ਜੋ ਸ਼ਰਮ
अनुज, खड़ा हो बेटा।
अनुज, खड़ा हो जा।
पुलिस पुलिस मस्त रह।
Jaipur police, hi, hello.
Police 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 मस्त रह।
Jaipur police, Jaipur police.
हाँ हाँ दे।
अरे आ जाओ ना, आपके लिए आए हम।
वो खोल।
ਸੱਚੀ ਸਾਡਾ ਸਮਾਜ ਇਹ ਕਿੱਧਰ ਨੂੰ ਜਾਈ ਜਾਂਦਾ ਹੈ? ਦਰਅਸਲ ਇੱਕ ਸਾਫਟਵੇਅਰ engineer ਨੇ ਜਨਾਨੀ ਦੇ ਨਾਲ ਮਿਲ ਕੇ ਜੋ ਸ਼ਰਮਨਾਕ ਕਾਰਾ ਕੀਤਾ ਹੈ, ਉਹ ਸੁਣ ਕੇ ਤੁਹਾਨੂੰ ਵੀ ਗੁੱਸਾ ਆ ਜਾਏਗਾ। ਇੱਕ ਮੁੰਡੇ ਨੂੰ ਕਿਡਨੈਪ ਕੀਤਾ ਜਾਂਦਾ ਹੈ ਇਹ ਸੋਚ ਕੇ ਕਿ ਇਸ ਨੇ ਸੋਹਣੇ ਕੱਪੜੇ ਪਾਏ ਹੋਏ ਨੇ, ਇਸ ਦੇ ਕੋਲ ਚੰਗਾ ਪੈਸਾ ਹੋਏਗਾ, ਪਰ ਜਿਵੇਂ ਹੀ ਇਸ ਦੀ ਜਾਣਕਾਰੀ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ ਵੀ ਪੰਜ ਸੌ ਅਠਾਈ ਕਿਲੋਮੀਟਰ ਤੱਕ ਇਹਨਾਂ ਜੋ ਅਗਵਾਕਾਰ ਨੇ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ, ਤਾਂ ਆਖਿਰਕਾਰ ਇਸ ਨੌਜਵਾਨ ਨੂੰ ਇਹਨਾਂ ਦੇ ਕੋਲੋਂ ਛੁਡਵਾ ਲਿਆ ਜਾਂਦਾ ਹੈ। ਤੇ ਜਦੋਂ ਇਸ ਕਮਰੇ ਦੇ ਵਿੱਚ ਸੁੱਤੇ ਪਏ ਇਹਨਾਂ ਮੁੰਡਿਆਂ ਦੇ ਉੱਤੇ ਰੇਡ ਕੀਤੀ ਜਾਂਦੀ ਹੈ, ਇੱਕ ਬਦਮਾਸ਼ ਨੂੰ ਤੁਸੀਂ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਜਿਸ ਲੜਕੇ ਨੂੰ ਇਹ ਕਿਡਨੈਪ ਕਰਕੇ ਲਿਆਏ ਸਨ, ਉਹ ਪੁਲਿਸ ਮੁਲਾਜ਼ਮਾਂ ਨੂੰ ਦੇਖ ਕੇ ਉਸ ਦੇ ਚਿਹਰੇ ਦੇ ਉੱਤੇ ਖੁਸ਼ੀ ਆ ਜਾਂਦੀ ਹੈ ਤੇ ਇਹ ਵੀ ਕਹਿੰਦਾ ਹੋਇਆ ਵਿਖਾਈ ਦਿੰਦਾ ਹੈ, ਹੈਲੋ ਹਾਈ। ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮ ਉਸ ਨੌਜਵਾਨ ਨੂੰ ਦਿਲਾਸਾ ਵੀ ਦਿੰਦੇ ਨੇ ਕਿ ਹੁਣ ਤੂੰ ਸੁਰੱਖਿਅਤ ਹੈ ਕਿਉਂਕਿ ਪੁਲਿਸ ਤੁਹਾਡੇ ਤੱਕ ਪਹੁੰਚ ਚੁੱਕੀ ਹੈ। ਤਾਂ ਜੈਪੁਰ ਤੋਂ ਇਸ ਮੁੰਡੇ ਨੂੰ ਕਿਡਨੈਪ ਕੀਤਾ ਜਾਂਦਾ ਹੈ ਤੇ ਇੱਕ ਹਫ਼ਤੇ ਬਾਅਦ ਪੁਲਿਸ ਦੇ ਵੱਲੋਂ ਸੋਲਨ ਯਾਨੀ ਕਿ ਹਿਮਾਚਲ ਪ੍ਰਦੇਸ਼, ਜਿਸ ਦੇ ਜੇਕਰ ਡਿਸਟੈਂਸ ਦੀ ਗੱਲ ਕੀਤੀ ਜਾਵੇ ਤਕਰੀਬਨ ਪੰਜ ਸੌ ਅਠਾਈ ਕਿਲੋਮੀਟਰ ਹੈ, ਉੱਥੋਂ ਛੁਡਵਾਇਆ ਗਿਆ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਮਹਿਲਾ ਅਤੇ ਪੰਜ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਕਿਡਨੈਪਿੰਗ ਗਿਰੋਹ ਨੂੰ ਚਲਾਉਣ ਵਾਲਾ ਮਾਸਟਰਮਾਈਂਡ ਹੈ ਇੱਕ ਸਾਫਟਵੇਅਰ engineer. ਉਸਨੇ ਕੀ ਇੱਕ ਆਇਲ ਮਿਲ ਦੇ ਵਿੱਚ ਬਿਜ਼ਨਸ ਦੇ ਵਿੱਚ ਉਸ ਨੂੰ ਨੁਕਸਾਨ ਹੋ ਜਾਂਦਾ ਹੈ ਤੇ ਉਸ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਇਸ ਦੇ ਵੱਲੋਂ ਇਹ ਸਾਰਾ ਪਲਾਨ ਕੀਤਾ ਗਿਆ ਸੀ। ਆਖਿਰਕਾਰ ਇਸ ਮੁੰਡੇ ਨੂੰ ਕਿਡਨੈਪ ਕਿਵੇਂ ਕੀਤਾ, ਇਹ ਵੀ ਤੁਹਾਨੂੰ ਦੱਸਦੇ ਆ। ਦਰਅਸਲ ਰਾਤ ਦੇ ਤਕਰੀਬਨ ਸਵਾ ਸੱਤ ਵਜੇ ਕਾਰ ਦੇ ਵਿੱਚ ਸਵਾਰ ਚਾਰ ਬਦਮਾਸ਼ਾਂ ਨੇ ਇਸ ਲੜਕੇ, ਜਿਸ ਨੂੰ ਕਿ ਕਿਡਨੈਪ ਕੀਤਾ ਗਿਆ, ਇਸ ਦਾ ਨਾਮ ਅਨੁਜ ਹੈ, ਉਸ ਦੇ ਕੱਪੜੇ ਦੇਖ ਕੇ ਉਸ ਨੂੰ ਸਮਝਿਆ ਕਿ ਇਹ ਕਾਫੀ ਜ਼ਿਆਦਾ ਪੈਸੇ ਵਾਲਾ ਹੋਵੇਗਾ। ਇੱਥੋਂ ਤੱਕ ਕਿ ਉਸ ਦੇ ਨਾਲ ਕੁੱਟਮਾਰ ਵੀ ਕੀਤੀ ਗਈ, ਇੱਥੋਂ ਤੱਕ ਕਿ ਉਸ ਨੂੰ ਬੇਹੋਸ਼ ਵੀ ਕਰ ਦਿੱਤਾ ਗਿਆ, ਉਸ ਦੇ ਮੂੰਹ ਦੇ ਉੱਤੇ ਪੱਟੀ ਵੀ ਬੰਨ੍ਹ ਦਿੱਤੀ ਗਈ ਤੇ ਫਿਰ ਉਸ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਪਹੁੰਚ ਗਏ। ਜਿਸ ਵੇਲੇ ਇਸ ਲੜਕੇ ਨੂੰ ਹੋਸ਼ ਆਇਆ ਤਾਂ ਉਸਨੇ ਵੱਲੋਂ ਆਪਣੇ ਪਰਿਵਾਰ ਅਤੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਖਿਰਕਾਰ ਇਸ ਲੜਕੇ, ਜਿਸ ਨੂੰ ਕਿ ਅਨੁਜ ਦੱਸਿਆ ਜਾ ਰਿਹਾ, ਉਸ ਦੀ ਤਲਾਸ਼ ਸ਼ੁਰੂ ਕੀਤੀ ਪਰ ਉਹ ਨਾ ਲੱਭਾ। ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਫੋਨ ਕਰਕੇ ਇਸ ਦੇ ਪਿਤਾ ਨੂੰ ਜੋ ਹੈ ਫੋਨ ਕਾਲਸ ਆ ਰਹੇ ਸਨ ਕਿ ਤੁਹਾਡਾ ਬੇਟਾ ਸਾਡੇ ਕੋਲ ਹੈ ਤੇ ਵੀਹ ਲੱਖ ਰੁਪਏ ਦਾ ਬੰਦੋਬਸਤ ਕਰ ਲਿਆ ਜਾਏ। ਤਾਂ ਫਿਰ ਪੁਲਿਸ ਦੇ ਵੱਲੋਂ ਜਾਲ ਵਿਛਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਂ ਨੂੰ ਨਾਲ ਲੈ ਕੇ ਗਈ ਪੁਲਿਸ ਤੇ ਜਦੋਂ ਇਹਨਾਂ ਨੂੰ ਰੇਡ ਕੀਤੀ ਗਈ ਤਾਂ ਇਹਨਾਂ ਬਦਮਾਸ਼ਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ।
अनुज।
अनुज।
खड़ा बेटा।
खड़ा हो जा।
पुलिस, पुलिस, मस्त रह।
जयपुर पुलिस। Hi, hello.
आप सुरक्षित हो, आ जाओ।